ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਬਹੁਤ ਹੀ ਪਿਆਰੇ ਸੂਟਾਂ ਦੇ ਨਾਲ ਬਹੁਤ ਹੀ ਸੋਹਣੇ ਸੂਟ ਆਏ ਨੇ। ਔਰ ਜਿਹੜੇ ਸਾਰੇ ਸੂਟ ਨੇ, ਸੈਲੀਬ੍ਰਿਟੀ ਸਟਾਈਲ ਦੇ ਸੂਟ ਨੇ, ਪਾਰਟੀ ਵੇਅਰ ਸੂਟ ਨੇ। ਕਲਰ ਇਹਨਾਂ ਵਿੱਚ ਜਿਹੜਾ ਹੈ ਕਿ ਇਦਾਂ ਦੇ ਇੱਕ ਕਲਰ ਹੀ ਆਏ ਨੇ, ਐਮਬ੍ਰੋਇਡਰੀ ਹੈਂਡ ਵਰਕ ਨਾਲ ਆਏਗੀ। ਇੱਕੀ ਸੌ ਪੰਜਾਹ ਰੁਪਏ ਦਾ ਰੇਟ ਹੈ, ਸ਼ਿਪਿੰਗ ਫ੍ਰੀ ਹੈ ਆਲ ਓਵਰ ਇੰਡੀਆ। ਤੇ ਤੁਸੀਂ ਕਿਤੇ ਵੀ ਇਹ ਸੂਟ ਆਰਡਰ ਕਰਦੇ ਹੋ ਆਲ ਓਵਰ ਇੰਡੀਆ, ਤੁਹਾਨੂੰ ਇਹਨਾਂ ਤੇ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸੂਟ ਜਿੰਨੇ ਵੀ ਐਡ ਕੀਤੇ ਨੇ ਵੀਡੀਓ ਦੇ ਵਿੱਚ, ਸਾਰੇ ਅਵੇਲੇਬਲ ਨੇ। ਤੇ ਅੱਜ ਦੀ ਵੀਡੀਓ ਦੇ ਵਾਲੇ ਜਿੰਨ ਜ਼ਿਆਦਾਤਰ ਜਿਹੜੇ ਸੂਟ ਨੇ, ਮੋਸਟਲੀ ਸੂਟ ਜਿਹੜੇ ਨੇ ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਨੇ। ਇਹ ਜਿਹੜੇ ਹੁਣ ਫਿਲਹਾਲ ਤੁਹਾਡੀ ਸਕਰੀਨ ਤੇ ਚੱਲ ਰਹੇ ਨੇ ਇੱਕੀ ਸੌ ਪੰਜਾਹ ਰੁਪਏ ਦੇ ਵਿੱਚ, same as it is design ਦੇ ਨਾਲ। ਇਹ ਇਹਨਾਂ ਦੀਆਂ ਓਰੀਜਨਲ ਪਿਕਚਰ ਨੇ, ਇਹਨਾਂ ਵਿੱਚ ਸੇਮ ਡਿਜ਼ਾਈਨ ਇਦਾਂ ਦਾ ਆਏਗਾ। ਬਹੁਤ ਹੀ ਪਿਆਰਾ ਬੁਟੀਕ ਹੈਂਡਵਰਕ ਵਾਲਾ ਸੂਟ ਆਇਆ ਗਲਾਸ ਔਰਗੈਂਜ਼ਾ ਦੇ ਵਿੱਚ, ਚੌਵੀ ਸੌ ਰੁਪਏ ਰੇਟ ਹੈ, ਸਿੰਗਲ ਕਲਰ ਵਿੱਚ ਆਏਗਾ। ਰਸਟ ਕਲਰ ਵਿੱਚ ਬਹੁਤ ਹੀ ਪਿਆਰਾ ਸੂਟ ਆਇਆ। ਵੈਲਵਟ ਦਾ ਸਿੰਗਲ ਕਲਰ ਦੇ ਵਿੱਚ ਅਠਾਈ ਸੌ ਰੁਪਏ ਦੇ ਵਿੱਚ ਹੈ। ਇਹਦਾ ਜਿਹੜਾ ਤੁਹਾਨੂੰ ਦੁਪੱਟਾ ਮਿਲੇਗਾ, ਉਹ ਔਰਗੈਂਜ਼ਾ ਟਿਸ਼ੂ ਦਾ ਮਿਲੇਗਾ। ਇਹ ਵੀ ਸਿੰਗਲ ਕਲਰ ਦੇ ਵਿੱਚ ਤੁਹਾਨੂੰ ਛੱਬੀ ਸੌ ਦੇ ਵਿੱਚ ਬਹੁਤ ਹੀ ਪਿਆਰਾ ਸ਼ਿਮਰ ਤੇ ਹੈਂਡ ਵਰਕ ਦਾ, ਸਾਰਾ ਹੈਂਡ ਵਰਕ ਦਾ, ਦੁਪੱਟਾ ਬਹੁਤ ਪਿਆਰਾ ਹੈ ਨਾਲ। ਕਲਰ ਇਹਨਾਂ ਵਿੱਚ ਵੀ ਜਿਹੜਾ ਇੱਕ ਸਿੰਗਲ ਹੀ ਆਏਗਾ। ਟੈਬੀ ਦੇ ਵਿੱਚ ਬਹੁਤ ਹੀ ਪਿਆਰਾ ਔਰਗੈਂਜ਼ਾ ਦੁਪੱਟੇ ਦੇ ਨਾਲ ਪੱਚੀ ਸੌ ਰੁਪਏ ਦੇ ਵਿੱਚ ਇਹ ਵੀ ਹੈਂਡ ਵਰਕ ਵਾਲਾ ਸੂਟ ਆਇਆ। ਇਹਨਾਂ ਸਾਰੇ ਸੂਟਾਂ ਦਾ ਜਿਹੜਾ ਵਰਕ ਹੈ, ਟੋਟਲੀ ਹੈਂਡ ਵਰਕ ਹੈ। ਇਹ ਜਿਹੜਾ ਹੈ, ਇਹਦੇ ਤੇ ਤੁਹਾਨੂੰ ਚੌਦਾਂ ਸੌ ਪੰਜਾਹ ਰੁਪਏ, ਇਹ ਬਹੁਤ ਜ਼ਿਆਦਾ ਘੱਟ ਰੇਟ ਵਿੱਚ ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਸੂਟ ਆਇਆ। ਰੰਗ ਇਹਦੇ ਵਿੱਚ ਪੰਜ ਛੇ ਹੈਗੇ ਨੇ। ਇਹ ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਹੈ। ਬਾਟਮ ਤੇ ਵੀ ਵਰਕ ਹੈ, ਦੁਪੱਟੇ ਤੇ ਵੀ ਵਰਕ ਹੈ ਤੇ ਸੂਟ ਬਹੁਤ ਪਿਆਰਾ ਤੇ ਸੋਹਣਾ। ਇਹ ਜਿਹੜੇ ਹੈਵੀ ਸੂਟ ਨੇ ਟੋਟਲ ਇਹਨਾਂ ਤੇ ਜਿਹੜਾ ਹੈ ਕਿ ਬਹੁਤ ਹੀ ਪਿਆਰਾ, ਤੁਸੀਂ ਇਹਨੂੰ ਲਹਿੰਗਾ ਜਿਹੜਾ ਬਾਟਮ ਹੈ ਨਾ, ਉਹਦਾ ਲਹਿੰਗਾ ਸਟਿਚ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਫੈਬਰਿਕ ਮਿਲੇਗਾ ਨੈਚੁਰਲ ਕਰੇਪ, ਲਹਿੰਗਾ ਜਿਹੜਾ ਐਮਬ੍ਰੋਇਡਰੀ ਹੋਏਗੀ, ਸਾਰਾ ਹੈਂਡ ਵਰਕ ਹੋਇਆ ਹੈ ਤੇ ਜਿਹੜਾ ਦੁਪੱਟਾ ਹੈ ਉਹ ਚਿਨੌਨ ਦਾ ਤੁਹਾਨੂੰ ਮਿਲੇਗਾ ਹੈਂਡ ਵਰਕ ਦੇ ਨਾਲ। ਪ੍ਰਾਈਜ਼ ਇਹਦਾ ਅਠੱਤੀ ਸੌ ਪੰਜਾਹ ਰੁਪਏ ਆ। ਤੁਸੀਂ ਬਾਟਮ ਨੂੰ ਜਿਹੜਾ ਹੈ ਉਹ ਲਹਿੰਗਾ, ਚਾਹੇ ਜੋ ਵੀ ਸ਼ਰਾਰਾ ਜਾਂ ਸਲਵਾਰ ਜੋ ਵੀ, ਵੈਸੇ ਤਾਂ ਲਹਿੰਗੇ ਲਈ ਇਹਨੂੰ ਖਾਸ ਬਣਾਇਆ ਗਿਆ, ਉਹਦੇ ਲਈ ਇਹਦੇ ਲਈ ਸਪੈਸ਼ਲ ਰੈਡੀ ਕੀਤੇ ਗਏ ਨੇ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਉਹਦੇ ਲਈ ਮੈਂ ਆਪਣਾ ਨੰਬਰ six two three nine two four five seven five zero add ਕੀਤਾ ਹੋਇਆ। ਅੱਜ ਕੱਲ੍ਹ ਜਿਹੜਾ ਹੈ ਕਿ ਇਹ ਬਰੋਕੇਟ ਕੀਨਕਾ ਬਹੁਤ ਜ਼ਿਆਦਾ ਟਰੈਂਡ ਕਰ ਰਿਹਾ। ਬਰੋਕੇਟ ਦੇ ਵਿੱਚ ਨਵੇਂ ਸੂਟ ਆਏ ਨੇ ਜੀ। ਬਾਟਮ ਜਿਹੜਾ ਇਹਦੇ ਵਿੱਚ ਤੁਹਾਨੂੰ ਸਿਲਕ ਦਾ ਮਿਲੇਗਾ, ਦੁਪੱਟਾ ਨਾਲ ਬਹੁਤ ਪਿਆਰਾ ਹੈ। ਇਹ ਤੁਹਾਨੂੰ ਮਿਲ ਜਾਏਗਾ ਜੀ ਇੱਕ ਹਜ਼ਾਰ ਪੰਜਾਹ ਰੁਪਿਆਂ ਦੇ ਵਿੱਚ ਸੂਟ। ਇਹਨਾਂ ਸੂਟਾਂ ਦੀ ਬਹੁਤ ਡਿਮਾਂਡ ਹੈ ਕਿਉਂਕਿ ਇਹਨਾਂ ਦਾ ਟਰੈਂਡ ਬਹੁਤ ਹੈ। ਅੱਜ ਕੱਲ੍ਹ ਟਰੈਂਡ ਟਰੈਂਡ ਦੇ ਹਿਸਾਬ ਨਾਲ ਬਹੁਤ ਸੂਟ ਚੱਲ ਰਹੇ ਨੇ। ਸਾਰੇ ਸੂਟ ਜਿਹੜੇ ਨੇ ਅਵੇਲੇਬਲ ਨੇ। ਇਹਨਾਂ ਵਿੱਚ ਰੰਗ ਜਿਹੜੇ ਆ, ਬੇਸਿਕ ਕਲਰ ਇਹਨਾਂ ਵਿੱਚ ਪੰਜ ਛੇ ਹੀ ਨੇ, ਪਰ ਇਹ ਹੈ ਕਿ ਉਹਨਾਂ ਦੇ ਨਾਲ ਜਿਹੜਾ ਹੈ ਕਿ ਡਿਜ਼ਾਈਨ ਇਹਨਾਂ ਦਾ ਜਿਹੜਾ ਰੈਡੀ ਕੀਤਾ ਗਿਆ ਉਹ ਅਲੱਗ-ਅਲੱਗ ਹੋਣ ਕਰਕੇ ਇੱਕ ਲੁੱਕ ਵੱਖਰੀ ਤੇ ਨਵੀਂ ਬਣ ਜਾਂਦੀ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਆਪਣਾ ਨੰਬਰ six two three nine two four five seven five zero ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.